ਇਹਨਾਂ ਦਾ ਦੋ ਮੋਟਾ ਮੋਟਾ ਕਿਰਜੀ ਇਹਦੇ ਵਿੱਚ ਨਾ ਗੋਦੀਆਂ ਬਣੀਆਂ ਸੀ ਹੁਣ ਇੰਨਾ ਕੂੜਾ ਹੋ ਗਿਆ ਵੀ ਗੋਦੀਆਂ ਵੀ ਦਬ ਗਈਆਂ ਸਹੀ ਨਾ ਇਹ ਕੀ ਹੁੰਦਾ ਹੁੰਦਾ ਤੁਹਾਨੂੰ ਤਾਂ ਪਤਾ ਹੀ ਮਰ ਤੋਂ ਜ਼ਿਆਦਾ ਗੋਦੀ ਜਦੋਂ ਬਣਦੇ ਉਹ ਪ੍ਰੋਸੈਸ ਕਰਦੇ ਨੇ ਤੇ ਹੁਣ ਪ੍ਰੋਸੈਸਿੰਗ ਨਾਲ ਤੁਹਾਡੇ ਪਤਾ ਨੇੜੇ ਤੜੇ ਨਹੀਂ ਤੁਸੀਂ ਅੱਜ ਤੁਸੀਂ ਇਕੱਠੇ ਹੋਏ ਆ ਸਰ ਉਹਰੇ ਕੀ ਪ੍ਰੋਬਲਮ ਹੈ ਜੀ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਹੈ ਗੁਰਪਿੰਦਰ ਸਿੰਘ ਸੰਧੂ ਮੈਂ ਵਸਿਆ ਹਾਂ ਹੀਰਾ ਕਲੋਨੀ ਬਹਾਦਰਗੜ ਦਾ ਅਸੀਂ ਇੱਥੇ ਇਕੱਠੇ ਇਸ ਮੁੱਦੇ ਲਈ ਹੋਏ ਆ ਇੱਥੇ ਕੂੜਾ ਡੰਪ ਬਣਾਇਆ ਗਿਆ ਹੈ ਜੋ ਕਿ ਬਿਲਕੁਲ ਹੀ ਨਜ਼ਦੀਕ ਹੈ ਪੀਰ ਦੀ ਦਰਗਾਹ ਤੇ ਤੇ ਨਾਲ ਹੀ ਮੇਰੇ ਵੀਰ ਦਾ ਇੱਥੇ ਸਭ ਸਾਂਝਾ ਕਬਰਿਸਤਾਨ ਹੈ ਤੁਸੀਂ ਕੂੜਾਦਾਨ ਦਾ ਹਾਲ ਦੇਖ ਸਕਦੇ ਹੋ ਇੱਥੇ ਹੋਦੀਆਂ ਬਣਾਈਆਂ ਗਈ ਸੀ ਜੋ ਕਿ ਹੋਦੀਆਂ ਭਰ ਕੇ ਓਵਰ ਹੋ ਚੁੱਕੀਆਂ ਨੇ ਇਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਇੱਥੇ ਪ੍ਰੋਸੈਸਿੰਗ ਯੂਨਿਟ ਲੱਗੇਗੀ ਸਾਰਾ ਕੁਝ ਹੋਏਗਾ ਤੇ 스멜 ਨਹੀਂ ਆਏਗੀ ਕੋਈ ਮੱਖੀ ਨਹੀਂ ਆਏਗੀ ਇਹਦਾ ਹਾਲ ਤੁਸੀਂ ਆਪ ਦੇਖ ਸਕਦੇ ਹੋ ਨਾਲ ਇਹਨਾਂ ਦਾ ਰਹਿਸ਼ੀ ਏਰੀਆ ਲੀਗਲ ਤੌਰ ਤੇ ਆਪਾਂ ਜਾਣਦੇ ਹਾਂ ਕੋਈ ਵੀ ਕੂੜਾ ਡੰਪ ਜਦੋਂ ਬਣਦਾ ਹੈ ਨਾ ਤਾਂ ਉਹ ਰਹਿਸ਼ੀ ਏਰੀਆ ਦੇ ਨੇੜੇ ਬਣ ਸਕਦਾ ਤੇ ਨਾ ਹੀ ਕਿਸੇ ਧਾਰਮਿਕ ਸਥਾਨ ਦੇ ਨੇੜੇ ਬਣ ਸਕਦਾ ਇਥੇ ਨਾਲ ਹੀ ਸ਼ਮਸ਼ਾਨ ਘਾਟ ਹੈ ਨਾਲ ਹੀ ਕਬਰਿਸਤਾਨ ਹੈ ਨੌਗਜਾ ਪੀਰ ਦੀ ਦਰਗਾਹ ਹੈ ਨਾਲ ਹੀ ਮਾੜੀ ਦੀ ਜਗਾ ਹੁਣ ਤੁਸੀਂ ਅੱਗੇ ਆਪ ਸਮਝਦਾ ਰਹੋ ਕੋਈ ਰਹਿائش ਇੱਥੇ ਕਿਵੇਂ ਕੋਈ ਬੰਦਾ ਰਹਿ ਸਕਦਾ ਜੇ ਕੂੜਾ ਡੰਪ ਦਾ ਇਹ ਹਾਲ ਹੈ ਪ੍ਰਸ਼ਾਸਨ ਤੋਂ ਕੀ ਮੰਗੇ ਸਾਡੀ ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਹੈ ਕਿ ਇਹਨੂੰ ਬੰਦ ਕੀਤਾ ਜਾਏ ਇਹਨੂੰ ਥੋੜਾ ਰਹਿਸ਼ੀ ਤੇ ਧਾਰਮਿਕ ਸਥਾਨ ਤੋਂ ਦੂਰ ਲੈ ਕੇ ਜਾਇਆ ਜਾਏ ਜੇ ਨਹੀਂ ਇਹ ਹੁੰਦਾ ਤਾਂ ਉਸ ਤੋਂ ਬਾਅਦ ਕੀ ਕਦਮ ਹੋਇਆ ਤੁਹਾਡਾ ਅਗਲਾ ਕਦਮ ਸਾਡਾ ਸਾਰੇ ਨਗਰ ਵਾਸੀਆਂ ਦਾ ਇਕੱਠੇ ਹੋ ਕੇ ਤੇ ਧਰਨਾ ਲਾਉਣਾ ਇੱਥੇ ਜਿਹੜੇ ਕੂੜੇ ਦੇ ਰੇੜੀਆਂ ਆ ਰਹੀਆਂ ਉਹਨਾਂ ਨੂੰ ਰੋਕਣ ਦਾ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮੈਂ ਸਪਾਰਸਿੰਗ ਮੈਂਬਰ ਬਲਾਸ ਪ੍ਰੈਸ 77 ਕਸਾਂਜੂ ਇੱਕ ਤਾਂ ਸਿੱਧੂਪੁਰਾ ਜਿੱਦਾਂ ਇਹ ਡੰਪਾ ਬਣਿਆ ਹੈ ਇਹ ਇੱਕ ਤਾਂ ਪਹਿਲਾਂ ਦੋ ਇੱਥੇ ਧਰਮਿਕ ਸਥਾਨ ਆ ਨਾ ਇੱਕ ਪੀਰ ਬਾਬਾ ਇੱਕ ਨਾ ਪਿੱਛੇ 9 ਗਜ ਆਪਣਾ ਤੇ ਨਾਲ ਹੀ ਮਾਰੀ ਆ ਫਿਰ ਇੱਥੇ ਸਾਰੀ ਕਲੋਨੀ ਰਹਿਸ ਨੇੜੇ ਆ ਤੇ ਇੱਥੇ ਇੱਥੇ ਬਸ ਬਹੁਤ ਹੀ ਜ਼ਿਆਦਾ ਬਸੂ ਆ ਇਹਦੇ ਆਣ ਵਾਲੇ ਸਮੇਂ ਸਾਰੀ ਇੱਥੇ ਕਲੋਨੀ ਬਣ ਜਾਣੀ ਆ ਇਹਦਾ ਆਣ ਵਾਲੇ ਸਮੇਂ ਬਹੁਤ ਜ਼ਿਆਦਾ ਨੁਕਸਾਨ ਆ ਇਹਦੀ ਗੰਦਗੀ ਕਰਕੇ ਬਿਮਾਰੀਆਂ ਫੈਲਣ ਗਿਆ ਬੱਚਿਆਂ ਨੂੰ ਖਤਰਾ ਇੱਥੇ ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਦਾ ਵੱੱਟੋ ਵੱੱਟ ਧਿਆਨ ਕਰਕੇ ਇਸੇ ਹੋਰ ਜਗ੍ਹਾ ਤੇ ਇੱਕ ਜਿੱਥੇ ਬਹੁਤ ਦੂਰ ਸ਼ਹਿਰ ਤੋਂ ਅਲੱਗ ਜਗ੍ਹਾ ਬਸ ਬਣਾਇਆ ਜਾਵੇ ਇਹਦਾ ਕਾਲੂ ਕਿਸੇ ਬਿਮਾਰੀ ਦਾ ਫੈਲਦੀ ਆ ਤਾਂ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਅਸੀਂ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹ ਜਿਹੜੇ ਡੰਪ ਬਣਿਆ ਇਹਨੂੰ ਇੱਥੇ ਤਬਦੀਲ ਕੀਤਾ ਜਾਵੇ ਇਹ ਹੀ ਸਾਡੇ ਹਲਕੇ ਦੀ ਮੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ ਹਾਂਜੀ ਅਸੀਂ ਇਸ ਕੱਲ੍ਹ ਤੋਂ ਸਟ੍ਰਾਈਕ ਕਰ ਰਹੇ ਕਿ ਇਹ ਜੋ ਗੰਦ ਪਾਇਆ ਜਾਂਦਾ ਇਹ ਇੱਕ ਸਿਹਤ ਦੇ ਵਿਰੁੱਧ ਹੈ ਜਿਸ ਨਾਲ ਸਾਰਾ ਨੁਕਸਾਨ ਪਹੁੰਚਦਾ ਹੈ ਇਸ ਲਈ ਸਾਰੇ ਬੀਬੀਆਂ ਤੇ ਸਾਰੇ ਰਾਇਸੀ ਆਦਮੀ ਇਕੱਠੇ ਹੋਈਆਂ ਤਾਂ ਕਿ ਇਸ ਨੂੰ ਦੂਰ ਕੀਤਾ ਜਾਵੇ ਔਰ ਇਸ ਪ੍ਰਕਾਰ ਦਾ ਜਾਣੀ ਨੁਕਸਾਨ ਜਾਂ ਸਿਹਤ ਦਾ ਨੁਕਸਾਨ ਨਾ ਹੋਵੇ ਸਰਕਾਰ ਤੋਂ ਕੀ ਮੰਗਿਆ ਤੁਹਾਡੀ ਸਰਕਾਰ ਤੋਂ ਕਿ ਇਸ ਨੂੰ ਦੂਰ ਦੀ ਲਗਾਇਆ ਜਾਵੇ ਤਾਂ ਕਿ ਰਾਇਸੀ ਬੰਦੇ ਦਾ ਬਚਾਉ ਨਹੀਂ ਸਕੇ ਬਾਲ ਬੱਚੇ ਵੀ ਸਭ ਦੇ ਇੱਕ ਦੂਜੇ ਦੇ ਬੇਸਹਾਰ ਰਹਿ ਗਏ ਨੇ ਇਸ ਲਈ ਇਹ ਨਹੀਂ ਚਾਹੀਏ ਕਿ ਇਸ ਨੂੰ ਦੂਰ ਹੀ ਕੀਤਾ ਜਾਵੇ ਅਸੀਂ ਇਕੱਠੇ ਹੋਏ ਆਂ ਕੀ ਪ੍ਰੋਬਲਮ ਹੈ ਜੀ ਸਾਨੂੰ ਆ ਜਿਹੜਾ ਜੀ ਉਹ ਕੂੜਾ ਕੰਦ ਸਿੱਟੇ ਜਾਂਦਾ ਇਹਦੀ ਬਹੁਤ ਜ਼ਿਆਦਾ ਦਿੱਕਤ ਆ ਸਾਡੇ ਉਰੇ ਸਾਰੇ ਬੰਦੇ ਬਾਹਰ ਵਗ ਜਾਂਦੇ ਤੇੰਮੀਆਂ ਨੂੰ ਬਹੁਤ ਔਖਾ ਜੀ ਬਾਹਰ ਸਾਰਾ ਦਿਨ ਅਸੀਂ ਫਿਰਦੇ ਆ ਸਾਡਾ ਡੰਗਰ ਪਸ਼ੂ ਵੀ ਆ ਅਸੀਂ ਕਾਮਕਾਰ ਸਾਰਾ ਉਰੀ ਕਰਦੇ ਆ ਬੱਚੇ ਵੀ ਬਿਮਾਰ ਬੱਚੇ ਵੀ ਬਿਮਾਰ ਹੁੰਦੇ ਨੇ ਸਾਡੇ ਮੱਖੀ ਤੋਂ ਮੱਛਰ ਤੋਂ ਬਹੁਤ ਤੰਗਾਂ ਸੀ ਜੀ ਸਮੈਲ ਬਹੁਤ ਗੰਦੀ ਜਾਂਦੀ ਔਰ ਨਗਰ ਜਪਾ 9 ਵਜਾ ਪੀਰ ਆ ਜੀ ਲਵੇ ਅਸੀਂ ਸੇਵਾ ਕਰਦੇ ਆ ਨਾਲ ਅਸੀਂ ਐਸੇ ਤਾਂ ਵੀ ਆ ਸਾਡੀ ਜੀ ਸਾਡੀ ਕੋਈ ਸਰਵਾਈ ਨਹੀਂ ਕਰਦਾ ਜੀ ਪ੍ਰਸ਼ਾਸਨ ਤੋਂ ਕੀ ਮੰਗੇ ਥੋੜੀ ਜੀ ਸਾਡੀ ਤਾਂ ਇਹੀ ਮੰਗਾ ਜੀ ਇਹ ਬੰਦ ਹੋਣਾ ਚਾਹੀਦਾ ਜਿੱਥੇ ਆ ਰਹੇ ਤਾਂ ਦੂਰ ਲੈ ਕੇ ਜਾਣਾ ਚਾਹੀਦਾ ਜੀ ਸਾਡੀ ਕੋਈ ਸੁਣਾਈ ਨਹੀਂ ਕਰਦਾ ਜੀ ਠੀਕ ਹੈ ਬੜ ਗਿਆ ਵੀ ਅੱਗੇ ਉਹਦਾ ਮੇਰਾ ਨਾਮ ਬਸੀਰ ਖਾਨਾ ਦਾ ਜੀ ਆ ਪੀਰ ਤੇ ਰਹਨੇ ਆ ਅਸੀਂ ਸਾਨੂੰ ਬੜੀ ਦੇਰ ਹੋ ਗਈ ਇੱਥੇ ਰਹਿੰਦਾਂ ਨੂੰ ਜੀ ਆ ਕੁੜਾ ਡੈਂਪਲ ਬੜਾ ਗਲਤ ਬਣਾਇਆ ਜੀ ਇੱਥੇ ਸਾਨੂੰ ਬਿਮਾਰੀਆਂ ਦਾ ਖਤਰਾ ਜੀ ਮੱਖੀ ਬੜੀ ਹੋ ਗਈ ਇੱਥੇ ਨਾਲ ਨਾਲ ਰਹਿਸ ਬਹੁਤ ਹੈ ਜੀ ਤੇ ਆ ਕਬਰਸਤਾਨ ਹੈ ਜੀ ਸਾਨੂੰ ਜੇ ਇੱਥੇ ਮਰਦਾ ਉਹ ਕਰਨ ਵਾਸਤੇ ਕਬਰ ਪੱਟਣੀ ਪੈ ਜੇ ਸਾਨੂੰ 8 ਤੋਂ 10 ਘੰਟੇ ਲੱਗਦੇ ਨੇ ਜੀ ਇੱਥੇ ਖੜਾ ਇੱਕ ਮਿੰਟ ਨਹੀਂ ਜਾਂਦਾ ਜੀ ਨਹੀਂ ਉਹਰੇ ਮੁਰਦਾ ਘਾਰ ਹੀ ਹੈਗਾ ਤੁਹਾਡਾ ਸ਼ਮਸ਼ਾਨ ਘਾਟ ਵਗੈਰਾ ਜੀ ਸ਼ਮਸ਼ਾਨ ਘਾਟ ਵੀ ਨੇੜੇ ਹੈ ਜੀ ਤੇ ਨਾਲ ਮਾੜੀ ਹੈ ਜੀ ਨਾਲ ਦਰਗਾਹ ਪੀਰ ਦੀ ਜੀ ਆ ਪਿੱਛੇ ਰਹਿਸਾ ਪਿੱਛੇ ਰਹਿਸਾ ਜੀ ਤੁਹਾਨੂੰ ਕਿਸੇ ਨੇ ਪੁੱਛਿਆ ਨਹੀਂ ਉਹਰੇ ਬਣਾਉਣ ਲੱਗੇ ਸਰਕਾਰ ਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ ਜੀ ਕੋਈ ਠੀਕ ਹੈ ਜੀ